ਸੱਜਣ ਮਿੱਤਰ ਪਿਆਰਿਓ, ਸਤਿ ਸ੍ਰੀ ਅਕਾਲ ਸਾਰੇ ਵੀਡੀਓ ਵੇਖਣ ਵਾਲਿਆਂ ਨੂੰ। ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਲੱਗਿਆ, ਠੱਗ ਨੂੰ ਠੱਗ ਟੱਕਰੇ। ਇੱਕ ਗੁੱਜਰ ਨਾਂ ਦਾ ਠੱਗ ਹੁੰਦਾ ਹੈ, ਉਹ ਦੁੱਧ ਤਾਂ ਵੇਚਦਾ ਨਹੀਂ ਤੇ ਦੁੱਧ ਦਾ ਘਿਓ ਬਣਾ ਕੇ ਵੇਚਦਾ ਹੈ। ਇੱਕ ਦਿਨ ਉਸਨੇ ਕੀ ਕੀਤਾ, ਇੱਕ ਤੌੜੇ ਦੇ ਵਿੱਚ, ਇੱਕ ਮਟਕੇ ਦੇ ਵਿੱਚ ਜਾਣੀ ਥੱਲੇ ਤਾਂ ਗੋਹਾ ਪਾ ਲਿਆ ਤੇ ਉੱਤੇ ਦੋ ਕੁ ਸੇਰ ਘਿਓ ਪਾ ਲਿਆ ਤੇ ਉਹਨੂੰ ਵੇਚਣ ਲਈ ਪੰਜ ਸੱਤ ਪਿੰਡ ਲੰਘ ਕੇ ਗਾਹਾਂ ਵੇਚਣ ਵਾਸਤੇ ਚਲਿਆ ਗਿਆ। ਚਲਿਆ ਗਿਆ, ਹੋਕਾ ਮਾਰਦਾ ਫਿਰਦਾ ਵੀ ਘਿਓ ਲੈ ਲਓ, ਦੇਸੀ ਘਿਓ ਲੈ ਲਓ। ਤਾਂ ਇੱਕ ਸੁਨਿਆਰ ਜੋ ਸਿਉਣੇ ਦਾ ਕੰਮ ਕਰਦਾ ਸੀ, ਉਹਨੂੰ ਘਿਓ ਦੀ ਲੋੜ ਸੀ। ਠੱਗ ਉਹ ਵੀ ਮਸ਼ਹੂਰ ਸੀ ਤੇ ਉਹ ਸੁਨਿਆਰ ਤਾਂ ਤੁਹਾਨੂੰ ਪਤਾ ਹੀ ਹੈ। ਉਸ ਬੰਦੇ ਨੇ, ਉਸ ਸੁਨਿਆਰ ਨੇ ਉਸ ਨੂੰ, ਗੁੱਜਰ ਨੂੰ ਬੋਲ ਮਾਰ ਲਿਆ ਤੇ ਘਰੇ ਸੱਦ ਲਿਆ। ਕਹਿੰਦਾ, ਬੋਲ ਬਈ, ਕੀ ਰੇਟ ਦੇਵੇਂਗਾ? ਸੁਨਿਆ ਗੁੱਜਰ ਦੀ ਨਿਗਾਹ ਜਿਹੜੀ ਸੁਨਿਆਰ ਦੇ ਦੁਕਾਨ ਦੇ ਵਿੱਚ ਇੱਕ ਤਲਵਾਰ ਤੇ ਪੈ ਗਈ। ਉਹ ਤਲਵਾਰ ਬਣਾਈ ਹੋਈ ਸੀ ਲੋਹੇ ਦੀ ਤੇ ਉੱਤੇ ਝੋਲ ਫੇਰਿਆ ਸੀ ਸਿਉਨੇ ਦਾ। ਕਹਿੰਦਾ, ਰੇਟ ਨੂੰ ਕੀ ਹੈ, ਮੈਨੂੰ ਤੂੰ ਉਹ ਤਲਵਾਰ ਦੇ ਦੇ ਤੇ ਤੂੰ ਆ ਘਿਓ ਦਾ ਰਿੜਕਣੀ ਰੱਖ ਲੈ। ਸੁਨਿਆਰ ਨੂੰ ਵੀ ਜਚਿਆ ਵੀ ਠੀਕ ਹੈ, ਉਹਦੇ ਵਿੱਚ ਕੀ ਹੈ, ਉਹਦੇ ਵਿੱਚ ਤਾਂ ਲੋਹਾ ਹੀ ਹੈ, ਮੈਂ ਇਹ ਤੋਂ ਘਿਓ ਲੈ ਲੈਣਾ ਵਧੀਆ। ਉਹਨੇ ਉਹ ਰਿੜਕਣਾ ਉਹ ਤਲਵਾਰ ਦੇ ਵੱਟੇ ਲੈ ਲਿਆ। ਜਦੋਂ ਸ਼ਾਮ ਨੂੰ ਸੁਨਿਆਰ ਦੇ ਘਰਾਂ ਵਾਲੀ ਨੇ ਉਹਦੇ ਵਿੱਚੋਂ ਕੜਛੀ ਨਾਲ ਘਿਓ ਕੱਢਣਾ ਚਾਹਿਆ ਤਾਂ ਕੜਛੀ ਥੱਲੇ ਗੋਹੇ ਦੇ ਵਿੱਚ ਆ ਵੱਜੀ। ਤਾਂ ਉਹਨੇ ਸੁਨਿਆਰ ਨੂੰ ਵਿਖਾਇਆ ਵੀ ਤੂੰ ਵੀ ਠੱਗ ਬਣਿਆ ਫਿਰਦਾ ਆ, ਤੈਨੂੰ ਵੀ ਠੱਗ ਕੇ ਲੈ ਗਿਆ ਕੋਈ। ਉਧਰ ਜਦੋਂ ਗੁੱਜਰ ਘਰੇ ਗਿਆ ਤੇ ਆਪਦੇ ਘਰ ਵਾਲੇ ਨੂੰ ਵਿਖਾਉਂਦਾ ਵੀ ਮੈਂ ਗੋਹੇ ਵੱਟੇ ਸਿਉਨੇ ਦੀ ਤਲਵਾਰ ਲੈ ਆਇਆ। ਉਹਦੀ ਚੰਗਾ ਫਿਰ ਰਾਸ਼ਨ ਪਾਣੀ ਵੀ ਹੈ ਨਹੀਂ ਘਰੇ, ਇਸੇ ਨਾਲੋਂ ਮਾੜਾ ਮੋਟਾ ਲਾਹ ਲਾ ਤੇ ਵੇਚ ਕੇ ਆਪਾਂ ਸੌਦਾ ਪੱਤਾ ਲੈ ਆਉਣੇ ਆ। ਜਦੋਂ ਉਹਨੇ ਤਲਵਾਰ ਦੇ ਨਾਲੋਂ ਕੁਝ ਹਿੱਸਾ ਵੱਢਣਾ ਚਾਹਿਆ ਤੇ ਉੱਤੇ ਝੋਲ ਸੀ ਬਾਈ ਤੇ ਥੱਲੇ ਤਾਂ ਲੋਹਾ ਹੀ ਸੀ। ਤਾਂ ਉਹ ਗੁੱਜਰ ਨੇ ਵੀ ਕਿਹਾ ਵੀ ਮੈਂ ਵੀ ਬੜਾ ਠੱਗ ਸਾਂ ਤੇ ਮੈਨੂੰ ਵੀ ਮੇਰਾ ਪਿਓ ਮਿਲ ਗਿਆ। ਇਸ ਵਾਸਤੇ ਵੀਡੀਓ ਨੂੰ ਭਾਈ ਲਾਈਕ ਤੇ ਸ਼ੇਅਰ ਕਰੋ, ਵੱਡਿਆਂ ਨੂੰ ਵੱਡੇ ਮਿਲ ਜਾਂਦੇ ਨੇ।